ਤੇ ਇਹਦਾ ਆਪਾਂ ਕਿੰਨਾ ਮੁੱਲ ਰੱਖਦੇ ਆ?
ਇਹਦਾ ਮੁੱਲ 40,000 ਹੈ ਜੀ।
ਅੱਛਾ, ਇਹਦਾ ਮੁੱਲ 40,000 ਆ।
ਹਾਂਜੀ, ਗਰਮੀ ਰਹਿਤ ਹੈ,
ਠੀਕ ਹੈ। ਗਰਮੀ ਨਹੀਂ ਮੰਨਦੀ ਹੈ ਨਾ?
ਗਰਮੀ ਨਹੀਂ ਮੰਨਦੀ, ਦੁੱਧ ਇਹਦਾ ਮੱਝਾਂ ਵਰਗਾ,
ਦੁੱਧ ਮੱਝਾਂ ਵਰਗਾ, ਫੈਟ ਚੰਗੀ ਆਉਣੀ ਹੈ ਪੂਰੀ, ਹੈ ਨਾ?
ਫੈਟ ਚੰਗੀ ਆਊਗੀ। ਇਹ ਕੱਲ ਸੂਈ ਆ ਸ਼ਾਮ ਨੂੰ।
ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਦਬੜੀ ਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ ਗਾ। ਤੇ ਸਾਹਮਣੇ ਤੁਸੀਂ ਗਾਵਾਂ ਦੇਖ ਰਹੇ ਹੋ, ਇਹ ਤਿੰਨ ਗਾਵਾਂ ਵਿਕਾਊ ਆ। ਤੇ ਇੱਕ ਬਿਲਕੁਲ ਤਾਜ਼ੀ ਸੂਈ ਆ ਜਿਹੜੀ ਵਿਚਾਲੇ ਖੜੀ ਹੈਗੀ, ਤੇ ਦੋਵਾਂ ਦਾ ਦੁੱਧ ਤਿਆਰ ਹੈਗਾ। ਇੱਕ ਨੂੰ ਹੋ ਗਏ 10-11 ਦਿਨ ਸੂਈ ਨੂੰ, ਦੂਜੀ ਨੂੰ ਤਕਰੀਬਨ 20-21 ਦਿਨ ਸੂਈ ਨੂੰ ਹੋ ਗਏ ਆ। ਤੇ ਕੱਲੀ ਕੱਲੀ ਤੁਹਾਨੂੰ ਗਾਂ ਦੀ ਆਪਾਂ ਡਿਟੇਲ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਦੋ ਗਾਵਾਂ ਦਾ ਦੁੱਧ ਤਕਰੀਬਨ ਤਿਆਰ ਹੈਗਾ, ਤੇ ਉਹ ਤੁਸੀਂ ਆਪਦੀ ਤਸੱਲੀ ਫੁੱਲ ਕਰ ਸਕਦੇ ਹੋਗੇ। ਤੇ ਬਾਕੀ ਹਰ ਪੱਖ ਤੋਂ ਤੁਹਾਨੂੰ ਆਪਾਂ ਜਾਣਕਾਰੀ ਲੈ ਕੇ ਦੇ ਦਾਂਗੇ ਸਾਰੀ, ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈਗੀ। ਤੇ ਆਜੋ, ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਹਾਂ ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਕੇ ਦਿੰਦੇ ਹਾਂ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਦਬੜੀ ਖਾਨਾ, ਡਿਸਟ੍ਰਿਕਟ ਫਰੀਦਕੋਟ ਹੈ, ਤਹਿਸੀਲ ਜੈਤੋ।
ਠੀਕ ਹੈ। ਠੀਕ ਹੈ। ਤਹਿਸੀਲ ਜੈਤੋ। ਤੇ ਆਪਣੇ
ਹਾਂਜੀ, ਨੇੜੇ ਆਪਾਂ ਨੂੰ ਪੈ ਜਾਂਦਾ ਹੈ ਬਾਜਾਖਾਨਾ 6 ਕਿਲੋਮੀਟਰ।
ਬਾਜਾਖਾਨਾ ਨੇੜੇ ਆ,
ਹਾਂਜੀ, ਜੈਤੋ 8 ਕਿਲੋਮੀਟਰ ਹੈ ਤੇ ਟੋਲ ਟੈਕਸ ਵਾਲਾ ਜੀਦਾ ਪਿੰਡ 2 ਕਿਲੋਮੀਟਰ ਹੈ।
ਜੈਤੋ 8 ਕਿਲੋਮੀਟਰ। ਠੀਕ ਹੈ। ਠੀਕ ਆ, ਉਹ 2 ਕਿਲੋਮੀਟਰ।
ਹਾਂਜੀ, ਇਹ ਪਿੰਡ ਵਿਚਾਲੇ ਆ ਜਾਂਦਾ, ਵੱਡੇ ਰੋਡ ਤੋਂ ਜਾਣੀ ਕਿ ਪਿੱਛੇ ਹਟਵਾਂ ਪਿੰਡ ਹੈ ਜੀ।
ਠੀਕ ਹੈ।
ਹਾਂਜੀ।
ਵੀ ਇਹ ਆਸੇ-ਪਾਸੇ ਦੇ ਜਾਣੀ ਕਿ ਲੱਗ ਜਾਂਦੇ ਆ, ਹਨਾ?
ਜੀ ਜੀ ਹਾਂਜੀ।
ਠੀਕ ਹੈ। ਤੇ ਆਪਾਂ ਇਧਰੋਂ ਬਾਈ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ।
ਇਹ ਬਾਈ ਜੀ ਗਿਰਲੈਂਡੋ ਗਾਂ, ਦੂਜਾ ਸੂਆ ਸੂਈ ਆ।
ਹਾਂਜੀ। ਠੀਕ ਹੈ।
ਪਹਿਲੇ ਸੂਏ ਦਾ ਰਿਕਾਰਡ ਜਿਹੜਾ ਮਾਲਕਾਂ ਦੇ ਦੱਸਣ ਮੁਤਾਬਕ 22 ਤੋਂ 23 ਲੀਟਰ ਰਿਹਾ ਹੈ।
ਪਹਿਲੇ ਸੂਏ 22 ਤੋਂ 23 ਲੀਟਰ ਦਿੱਤਾ ਹੈ।
ਹਾਂਜੀ, ਐਤਕੀ ਆਸਮੀਤ ਚੰਗੀ ਆ।
ਠੀਕ ਹੈ। ਠੀਕ ਹੈ, ਐਤਕੀ ਤਾਂ ਫਿਰ ਚੰਗਾ ਦਊਗੀ, ਹੈ ਨਾ?
ਹਾਂਜੀ, ਦੂਜਾ ਸੂਆ ਸੂਈ ਆ, ਮਗਰ ਇਹਦੇ ਬੱਚਾ ਆ ਖੜਾ ਜੀ ਤੁਸੀਂ।
ਆਹ ਬੱਚਾ ਗਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੀ 11-12 ਦਿਨ ਹੋ ਗਏ।
11-12 ਦਿਨ।
11-12 ਦਿਨ ਹੋ ਗਏ।
ਕਿੰਨਾ ਦੁੱਧ ਆ ਹੁਣ?
16 ਤੋਂ 17 ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ,
ਠੀਕ ਆ, ਕੰਡੇ ਵਾਲਾ ਤਿਆਰ ਹੈਗਾ।
ਕੰਡੇ ਵਾਲਾ ਤਿਆਰ ਹੈ। ਇਹ ਹਜੇ ਤਾਂ ਕਣ ਚੱਲਿਆ, ਮੈਲਾ ਮਾਰਨ ਲੱਗੀ ਹੈ ਯਾਨੀ ਕਿ, ਤੇ ਉਸ ਤੋਂ ਬਾਅਦ ਹੀ ਸਟਾਰਟ ਹੁੰਦਾ ਦੁੱਧ।
ਠੀਕ ਹੈ। ਠੀਕ ਹੈ, ਵੀ ਜਾਣੀ ਹਜੇ ਤਾਂ ਵਧੂਗੀ।
ਹਾਂਜੀ,
ਠੀਕ ਹੈ। ਤੇ ਮੁੱਲ ਕਿੰਨਾ ਰੱਖਦੇ ਆਪਾਂ ਇਹਦਾ?
ਇਹਦਾ ਮੁੱਲ 98,000 ਹੈ ਜੀ।
98,000।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਠੀਕ ਆ, ਬਾਕੀ ਹੋ ਜੂ ਮੌਕੇ ਤੇ ਮਾਨਤਾਨ। ਠੀਕ ਆ। ਤੇ ਚੋਣ ਚਾਣ ਚ ਕਿਵੇਂ ਆ ਇਹ?
ਚੋਣ ਇੱਕ ਨੰਬਰ ਹੈ ਜੀ, ਮੋਟੀ ਧਾਰ ਜਾਵਾਂ।
ਇੱਕ ਨੰਬਰ ਆ।
ਹਾਂਜੀ,
ਠੀਕ ਆ। ਤੇ ਥਣ ਥੁਣ ਕਿਵੇਂ ਆ? ਥਣ ਤਾਂ ਬਾਹਲੇ ਚੰਗੇ ਆ, ਹਨਾ?
ਥਾਣ ਦਿਖਾਓ ਜੀ।
ਥਣ ਤਾਂ ਬਹੁਤ ਜ਼ਿਆਦਾ ਚੰਗੇ ਆ ਨਾ, ਦੇਖ ਸਕਦੇ ਹੋ ਤੁਸੀਂ ਦੋਸਤੋ, ਥਣ ਬਹੁਤ ਜ਼ਿਆਦਾ ਚੰਗੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆ ਦੇਖੋ ਤੁਸੀਂ। ਤੇ ਸਪੇਸ ਵੀ ਬਹੁਤ ਆ ਤੇ ਕੰਪੈਕਟ ਅਡਰ ਹੈਗਾ, ਯਾਨੀ ਕਿ ਬਹੁਤ ਚੰਗਾ ਲੇਵਾ ਹੈਗਾ। ਨਾੜਾਂ ਨੂੜਾਂ ਵੀ ਬਹੁਤ ਆ ਤੇ ਬਾਕੀ ਵੱਡੀ ਵੁੱਡੀ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਵੇਲ ਬਹੁਤ ਆ, ਕੱਦ ਵੀ ਚੰਗਾ ਤੇ ਢਾਂਚਾ ਵੀ ਖੁੱਲ੍ਹਾ ਡੁੱਲ੍ਹਾ ਹੈਗਾ, ਪੂਰੀ ਮਜ਼ਬੂਤ ਢਾਂਚੇ ਦੀ ਗਾਂ ਗੀ। ਬੈਕ ਸਾਈਡ ਤੋਂ ਤੁਸੀਂ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ। ਬਾਕੀ ਅਡਰ ਦੇਖ ਸਕਦੇ ਹੋ, ਬੰਦ ਹਵਾਨੇ ਦੇ ਵਿੱਚ ਹੈਗੀ। ਅਡਰ ਬਹੁਤ ਜ਼ਿਆਦਾ ਸੋਹਣਾ ਹੈਗਾ, ਦੇਖ ਸਕਦੇ ਹੋ ਤੁਸੀਂ। ਨਾੜਾਂ ਵੀ ਬਹੁਤ ਆ ਤੇ ਥਣ ਬਹੁਤ ਸੋਹਣੇ ਆ, ਕੋਈ ਕਮੀ ਨਹੀਂ ਹੈਗੀ ਵੈੜ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਬਾਡੀ ਬਣਤਰ ਦੀ ਪੂਰੀ ਚੰਗੀ ਹੈਗੀ, ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ ਹੈਗੀ ਗੀ, ਮਤਲਬ ਕਮੀ ਦੀਂਦੀ ਨਹੀਂ ਕੋਈ ਵੀ। ਸੋਹਣੀ ਵੀ ਆ, ਸਨੱਖ ਪੁਣਾ ਵੀ ਹੈਗਾ ਗਾ, ਸਨੱਖ ਪੁਣਾ ਵੀ ਪੂਰਾ ਗਾ ਤੇ ਦੁੱਧ ਵੀ ਚੰਗਾ ਦਊਗੀ ਤੇ ਚੰਗੀ ਸੰਭੀ ਪਲੀ ਆ। ਫੇਸ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਾਡੀ ਬਣਤਰ ਦੁਬਾਰੇ ਦੇਖ ਸਕਦੇ ਹੋ, ਵੇਲ ਬਹੁਤ ਆ ਗਈ। ਤੇ ਬਾਕੀ ਤੁਹਾਨੂੰ ਆਪਾਂ ਅਡਰ ਦੁਬਾਰੇ ਦਿਖਾ ਦਿੰਨੇ ਆ। ਨਾੜਾਂ ਤੇ ਥਣਾਂ ਦਾ ਸਾਈਜ਼ ਬਹੁਤ ਜ਼ਿਆਦਾ ਸਾਫ ਸੁਥਰੀ ਹੈਗੀ ਲੇਵੇ ਇਹਨਾਂ ਕੋਲ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੇ ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ, ਪੂਰੇ ਮਜ਼ਬੂਤ ਢਾਂਚੇ ਦੀ ਹੈਗੀ ਤੇ ਦੁੱਧ ਇਹਨੇ ਵਧੀਆ ਦੇ ਦੇਣਾ। ਤੇ ਇਸ ਤੋਂ ਬਾਅਦ ਹੁਣ ਆਪਾਂ ਦੂਜੇ ਨੰਬਰ ਦੀ ਗੱਲ ਕਰਦੇ ਹਾਂ।
ਇਹ ਆ ਗਈ ਬਾਈ ਜੀ ਕ੍ਰਾਸ ਹੈ, HF cross ਆ ਜਾਂਦੀ ਹੈ।
ਠੀਕ ਹੈ।
ਗਰਮੀ ਰਹਿਤ ਹੈ,
ਗਰਮੀ ਨਹੀਂ ਮੰਨਦੀ ਹੈ ਨਾ,
ਗਰਮੀ ਨਹੀਂ ਮੰਨਦੀ, ਦੁੱਧ ਇਹਦਾ ਮੱਝਾਂ ਵਰਗਾ,
ਦੁੱਧ ਮੱਝਾਂ ਵਰਗਾ, ਫੈਟ ਚੰਗੀ ਆਉਣੀ ਹੈ ਪੂਰੀ ਹੈ ਨਾ।
ਫੈਟ ਚੰਗੀ ਆਊਗੀ। ਇਹ ਕੱਲ ਸੂਈ ਆ ਸ਼ਾਮ ਨੂੰ।
ਇਹ ਮੈਨੂੰ ਲੱਗਦਾ ਗਿਰ ਦੇ ਨਾਲ ਨਹੀਂ ਕ੍ਰਾਸ ਲੱਗਦੀ।
ਹਾਂਜੀ, ਇਹ ਕੱਲ ਸ਼ਾਮ ਨੂੰ ਜਾਣੀ ਕਿ ਸੂਈ ਆ 6 ਜੁਲਾਈ ਨੂੰ।
ਠੀਕ ਆ।
ਮਗਰ ਇਹਦੇ ਬੱਚਾ ਹੈ।
ਮਗਰ ਬੱਚਾ।
ਹਾਂਜੀ, ਤੁਸੀਂ ਬੈਠਾ ਉਹ ਦਿਖਾ ਦਿਓ ਮਗਰ ਬੱਚਾ ਜੀ।
ਇੱਧਰ ਬੈਠਾ ਹੈ ਨਾ।
ਹਾਂਜੀ,
ਇਹ ਬਿਲਕੁਲ ਤਾਜ਼ੀ ਸੂਈ ਆ ਦੋਸਤੋ, ਦੇਖ ਸਕਦੇ ਹੋ ਬੱਚਾ ਹੈਗਾ ਤੇ ਹੈ ਬਹੁਤ ਸੋਹਣਾ ਪਰ। ਤੇ ਇਹਦਾ ਸੂਆ ਬਾਈ?
ਸੂਆ ਬਾਈ ਇਹ ਤੀਜਾ ਸੂਈ ਆ।
ਤੀਜਾ ਸੂਆ ਸੂਈ ਆ।
ਹਾਂਜੀ, ਕੋਈ ਵੀ ਬੰਦਾ ਇਹਦਾ ਆਪਾਂ ਨੂੰ ਕੋਈ ਤਸੱਲੀ ਕਿਸੇ ਨੇ ਵੀ ਕਰਨੀ ਹੈ, ਜੇਰ ਦੀ ਵੀਡੀਓ ਫੋਟੋ ਸਾਰਾ ਕੁਝ ਹੁੰਦਾ ਹੈ, A to Z complete ਹੈ।
ਠੀਕ ਆ। ਠੀਕ ਆ, ਜੇਰ ਜੂਰ ਕੰਪਲੀਟ ਆ।
ਹਾਂਜੀ, ਤੇ ਇਸ ਟਾਈਮ ਜਿਹੜਾ ਮੈਂ ਬੋਲਾ ਇਹਦਾ ਇੱਕ ਟਾਈਮ ਦਾ 3.5 3.75 ਕਿਲੋ ਕੱਢ ਰਹੇ ਹਾਂ।
ਠੀਕ ਆ। ਕੱਢਿਆ ਗਾ ਇੰਨਾ।
ਹਾਂਜੀ, ਤੇ 8-9 ਕਿਲੋ ਬੋਲਾ ਹਾਜ਼ਰ ਹੈ ਇਸ ਟਾਈਮ।
ਠੀਕ ਆ। ਠੀਕ ਆ।
ਦੁੱਧ ਦੀ ਆਸ ਉਮੀਦ ਹੈ 16-17 ਕਿਲੋ ਪਾ ਸਕਦੀ ਹੈ।
16-17 ਕਿਲੋ ਪਾ ਦੂਗੀ।
ਹਾਂਜੀ, ਤੁਸੀਂ ਇਹਦਾ ਥਣ ਹਵਾਨਾ ਦਿਖਾ ਦਿਓ।
ਤੇ ਬਾਕੀ ਥਣ ਥੁਣ ਬਹੁਤ ਚੰਗੇ ਇਹਦੇ ਵੀ ਹਨਾ।
ਹਾਂਜੀ, ਮੁੱਠੀ ਵਾਲੇ ਥਣ ਮੱਝਾਂ ਨੂੰ ਜਮਾਂ
ਮੁੱਠੀ ਵਾਲੇ ਥਣ ਤੁਸੀਂ ਦੇਖ ਸਕਦੇ ਹੋ, ਮੋਟੇ ਥਣ ਆ, ਬਹੁਤ ਵਧੀਆ ਮਜ਼ਬੂਤ ਆ ਪੂਰੇ। ਤੇ ਬਾਕੀ ਆਪ ਵੀ ਚੰਗੀ ਆ, ਪ੍ਰਿੰਟ ਵੀ ਸੋਹਣਾ ਹੈਗਾ ਪੂਰਾ, ਤੁਸੀਂ ਦੇਖ ਸਕਦੇ ਹੋ।
ਪਿੱਛੇ ਦੇ ਮਾਰੋ।
ਤੇ ਮੁੱਲ ਆਪਾਂ ਕਿੰਨਾ ਕਰਦੇ ਬਾਈ ਇਹਦਾ?
ਇਹਦਾ ਮੁੱਲ 58,000 ਹੈ ਜੀ, ਮਾਨਤਾਨ ਹੋ ਜੂਗਾ।
ਠੀਕ ਆ, ਉਹਦੇ 'ਚ ਹੋ ਜੂ ਮਾਨਤਾਨ ਹਨਾ।
ਹਾਂਜੀ,
ਠੀਕ ਆ। ਤੇ ਜਿਵੇਂ ਹੁਣ ਚੋਈ ਆ ਬਾਈ, ਚੋਣ ਚਾਣ ਚ ਕਿਵੇਂ ਵਧੀਆ ਗਈ?
ਇੱਕ ਨੰਬਰ ਹੈ ਜੀ, ਕੋਈ ਦਿੱਕਤ ਨਹੀਂ।
ਠੀਕ ਆ, ਠੀਕ ਆ। ਤੇ ਬਾਕੀ ਦੋਸਤੋ ਤੁਸੀਂ ਤੁਰਦੀ ਨੂੰ ਚੈੱਕ ਕਰ ਸਕਦੇ ਹੋ, ਪ੍ਰਿੰਟ ਬਹੁਤ ਸੋਹਣਾ ਇਹਦਾ ਤੇ ਬਾਡੀ ਬਣਤਰ ਦੀ ਵੀ ਚੰਗੀ ਆ ਪੂਰੀ, ਕੋਈ ਲਿੱਸੀ ਨਹੀਂ ਹੈਗੀ ਗੀ, ਵਧੀਆ ਸੰਭੀ ਵੀ ਆ। ਦੇਖ ਸਕਦੇ ਹੋ ਤੁਸੀਂ, ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋ। ਵੇਲ ਵੀ ਬਹੁਤ ਆ ਗਈ ਇਹਦੀ। ਤੇ ਬਾਕੀ ਥਣ ਬਹੁਤ ਚੰਗੇ ਹੈਗੇ, ਮੁੱਠੀ ਦੀ ਚਵਾਈ ਵਾਲੇ ਥਣ ਆ ਬਹੁਤ ਚੰਗੇ। ਤੇ ਥੋੜ੍ਹਾ ਜਿਹਾ ਤਾਜ਼ੀ ਸੂਈ ਕਰਕੇ ਕਰਦੀ ਹੈਗੀ ਤੇ ਬਾਡੀ ਬਣਤਰ ਬਹੁਤ ਚੰਗੀ ਹੈ ਇਹਦੀ ਵੀ।
ਤੇ ਬਾਕੀ ਜਿਹੜੀ ਇਹਦੀ ਫੈਟ ਆ ਉਹ ਇਹਦੀ ਬਹੁਤ ਰਹੂਗੀ, ਮੱਝ ਦੇ ਬਰਾਬਰ ਹੀ ਦੁੱਧ ਇਹਦਾ ਰਹੂਗਾ। ਜਿਵੇਂ ਕਿ ਮੱਝਾਂ ਦਾ ਦੁੱਧ ਹੁੰਦਾ ਨਾ, ਉਸ ਤਰ੍ਹਾਂ ਇਹਦਾ ਦੁੱਧ ਰਹੂਗਾ। ਫੈਟ ਫੂਡ ਇਹਦੀ ਪੂਰੀ ਚੰਗੀ ਆਉਣੀ ਹੈਗੀ। ਤੇ ਤੀਜੇ ਨੰਬਰ ਤੇ ਹੁਣ ਆਪਾਂ ਆਹ ਗਾਂ ਦੀ ਗੱਲ ਕਰਦੇ ਹਾਂ। ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਆ।
ਇਹਨੂੰ ਸੂਈ ਨੂੰ ਹੋ ਗਏ ਜੀ 21 ਤੋਂ 22 ਦਿਨ।
ਅੱਛਾ।
ਠੀਕ ਹੈ ਜੀ। ਜਿਹੜਾ ਇਸ ਟਾਈਮ ਦੁੱਧ ਦੇ ਥੱਲੇ ਹਾਜ਼ਰ ਹੈ 11 ਤੋਂ 12 ਕਿਲੋ
ਠੀਕ ਆ, ਜਾਣੀ ਕਿ ਇੰਨਾ ਤਿਆਰ ਹੈਗਾ।
ਤਿਆਰ ਆ, ਹਾਂਜੀ।
ਠੀਕ ਆ, ਕੋਈ ਚੋਕ ਆਹ।
ਮਗਰ ਇਹਦੇ ਵੱਛੀ ਹੈ, ਇਹ ਵੱਛੀ ਹੈ ਜੀ, ਹਾਂਜੀ ਵੱਛੀ ਹੈ, ਹਾਂਜੀ।
ਠੀਕ ਹੈ, ਇਹਦੇ ਮਗਰ ਵੱਛੀ ਆ ਨਾ। ਠੀਕ ਆ, ਇਹ ਵੱਛੀ ਆ ਦੋਸਤੋ, ਇਹਦੇ ਮਗਰ ਤੁਸੀਂ ਦੇਖ ਸਕਦੇ ਹੋ। ਤੇ
ਇਹਦੀ ਮੈਂ ਤੁਹਾਨੂੰ ਕਹਾਂਗਾ ਵੀ ਇੱਕ ਰੱਸੀ ਨਾ ਦਿਖਾ ਦਿਓ, ਇਹਦੀ ਛਾਪ ਉਤਰੀ ਹੋਈ ਆ ਸਾਈਡ ਦੀ।
ਅੱਛਾ, ਸੱਜੇ ਪਾਸੇ ਦੀ।
ਹਾਂਜੀ ਹਾਂਜੀ।
ਠੀਕ ਆ, ਡਿੱਕਾ ਕੋਈ ਨਹੀਂ ਹੈ ਨਾ।
ਦਿੱਕਤ ਕੋਈ ਨਹੀਂ, ਦਿੱਕਤ ਕੋਈ ਨਹੀਂ, ਭੱਜਣ ਨੱਠਣ ਦੇ ਵਿੱਚ ਕੋਈ ਹੈ ਨਹੀਂਗਾ, ਸੂਈ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਬਸ ਦੇਖਣ ਦੇ ਵਿੱਚ ਹੱਦ ਨਹੀਂ ਮੈਂ ਹੱਦ ਨਹੀਂ ਮੈਂ ਬਸ ਦੇਖਣ ਦੇ ਵਿੱਚ।
ਜਾਣੀ ਕਿਸੇ ਪ੍ਰੋਬਲਮ ਕਿਸੇ ਤਰ੍ਹਾਂ ਦੀ ਵੀ ਨਹੀਂ ਹੈਗੀ, ਜਾਣੀ ਵੀ ਊਂ ਜਾਣੀ ਦੇਖਣ ਨੂੰ ਲੱਗਦੀ ਆ ਹਨਾ।
ਹਾਂਜੀ, ਕੋਈ ਦਿੱਕਤ ਨਹੀਂ ਜੀ।
ਹਾਂ, ਵੀ ਊਂ ਕੋਈ ਦਿੱਕਤ ਨਹੀਂ ਹੈ ਨਾ। ਠੀਕ ਆ, ਤੇ ਇਹ ਤੋਂ ਆਸ ਕਿੰਨੀ ਕਾ ਹੋਰ ਦੁੱਧ ਦੀ ਵੱਧ ਸਕਦੀ ਹੈ?
ਵੈਸੇ ਬਾਈ ਜੀ ਗਰਮੀ ਹੋਣ ਕਰਕੇ ਵੀ ਦੁੱਧ ਥੋੜਾ ਜਿਹਾ ਘਟੀ ਹੈ, 14 ਕਿਲੋ ਤੇ ਜਾਵੜੀ ਸੀਗੀ, ਗਰਮੀ ਥੋੜੀ ਜ਼ਿਆਦਾ ਪੈਣ ਕਰਕੇ ਦੁੱਧ ਇਹ ਘਟ ਗਈ ਹੈ।
ਠੀਕ ਆ। ਅੱਛਾ, ਗਰਮੀ ਦਾ ਕਰਕੇ ਆ ਨਾ, ਫਰਕ ਪੈ ਜਾਂਦਾ ਹਨਾ।
ਹਾਂਜੀ, ਫਰਕ ਪੈ ਜਾਂਦਾ ਜੀ।
ਤੇ ਬਾਕੀ ਚੋਣ ਚਾਣ ਚ ਕਿਵੇਂ ਆ?
ਚੋਣ ਚ ਇੱਕ ਨੰਬਰ ਹੈ ਜੀ, ਪੋਲੀ ਧਾਰ ਹੈ।
ਜਮਾਂ ਸਹੀ ਆ।
ਹਾਂਜੀ।
ਠੀਕ ਆ, ਤੇ ਇਹਦਾ ਆਪਾਂ ਕਿੰਨਾ ਮੁੱਲ ਰੱਖਦੇ ਆ?
ਇਹਦਾ ਮੁੱਲ 40,000 ਹੈ ਜੀ।
ਅੱਛਾ, ਇਹਦਾ ਮੁੱਲ 40,000 ਆ।
ਹਾਂਜੀ,
ਠੀਕ ਆ, ਮੌਕੇ ਤੇ ਹੋ ਜੂ ਮਾਨਤਾਨ ਹਨਾ।
ਮਾਨਤਾਨ ਹੋ ਜੂ। ਹਾਂਜੀ।
ਠੀਕ ਆ, ਖੋਲ ਲੈ ਇਹਨੂੰ ਵੀ।
ਜਰਸੀ।
ਇਹਦੀ ਵੀ ਦੋਸਤੋ ਆਪਾਂ ਡਿਟੇਲ ਤੁਹਾਨੂੰ ਲੈਤੀ ਹੈਗੀ ਤੇ ਤੋਰ ਕੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਤੇ ਇਹ ਫੇਸ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੇਖ ਸਕਦੇ ਹੋ, ਚੰਗੀ ਆ। ਤੇ ਜਿਹੜੀ ਕਮੀ ਆ ਉਹ ਤੁਹਾਨੂੰ ਦੱਸ ਹੀ ਦਿੱਤੀ ਆ, ਦਿੱਕਤ ਕੋਈ ਨਹੀਂ ਹੈਗੀ, ਪਰ ਦੇਖਣ ਨੂੰ ਲੱਗਦੀ ਹੈਗੀ ਬਸ ਵੀ ਇੱਕ ਪਾਸੇ ਦੀ ਛਾਪ ਉਤਰੀ ਵੀ ਹੈਗੀ ਤੇ ਵੈਸੇ ਇਹਨੂੰ ਕੋਈ ਦਿੱਕਤ ਨਹੀਂ ਹੈਗੀ ਗੀ। ਤੇ ਬਾਕੀ ਸਾਂਭੀ ਵੀ ਇਹ ਵੀ ਚੰਗੀ ਆ ਤੇ ਥਣ ਚੰਗੇ ਆ ਇਹਦੇ ਵੀ, ਮੁੱਠੀ ਦੀ ਚਵਾਈ ਵਾਲੇ ਥਣ ਆ ਇਹਦੇ ਵੀ ਬਹੁਤ ਵਧੀਆ। ਬੈਕ ਸਾਈਡ ਤੋਂ ਦੇਖ ਸਕਦੇ ਹੋ। ਤਿੰਨਾਂ ਗਾਵਾਂ ਦੀ ਤਕਰੀਬਨ ਤੁਹਾਨੂੰ ਆਪਾਂ ਡਿਟੇਲ ਸਾਰੀ ਸਾਰੀ ਲੈਤੀ ਹੈਗੀ। ਇਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰ ਸਕਦੇ ਹੋਗੇ। ਤੇ ਆਪਣੇ ਆਪਣੀ ਜਗ੍ਹਾ ਤੇ ਗਾਵਾਂ ਸਾਰੀਆਂ ਹੀ ਚੰਗੀਆਂ ਗੀਆਂ।
ਦੁਬਾਰਾ ਐਡਰੈਸ ਦਾ
ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।
ਨਾਮ ਮਨਪ੍ਰੀਤ ਸਿੰਘ
ਹਾਂ ਬਾਈ, ਐਡਰੈਸ ਬੋਲ ਦਿਓ ਇੱਕ ਵਾਰੀ ਦੁਬਾਰੇ।
ਐਡਰੈਸ ਹੈਗਾ ਜੀ, ਨਾਮ ਮਨਪ੍ਰੀਤ ਸਿੰਘ, ਪਿੰਡ ਦਬੜੀ ਖਾਨਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਹਾਂਜੀ। ਹਾਂ। ਠੀਕ ਹੈ।
ਨੇੜੇ ਆਪਾਂ ਨੂੰ 6 ਕਿਲੋਮੀਟਰ ਪੈ ਜਾਂਦਾ ਬਾਜਾਖਾਨਾ, ਜੈਤੋ ਮੰਡੀ 8 ਕਿਲੋਮੀਟਰ, ਟੋਲ ਟੈਕਸ ਵਾਲਾ ਜੀਦਾ ਪਿੰਡ ਹੈਗਾ ਜੀ 2 ਕਿਲੋਮੀਟਰ।
ਠੀਕ ਹੈ। ਠੀਕ ਹੈ। ਠੀਕ ਹੈ।
ਮੋਬਾਈਲ ਨੰਬਰ ਹੈ 9627730099,
ਇੱਕ ਵਾਰੀ ਦੁਬਾਰੇ ਬੋਲ ਦਿਓ।
9627300089।
ਠੀਕ ਹੈ ਭਾਈ, ਧੰਨਵਾਦ।
ਧੰਨਵਾਦ।
ਲਓ ਵੀ ਦੋਸਤੋ, ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਤੇ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਤੇ ਤੁਸੀਂ ਜਾਨਵਰ ਖਰੀਦ ਸਕਦੇ ਹੋਗੇ। ਧੰਨਵਾਦ।